ਬੀਜਕ ਨਾਮ ਇੱਕ ਗ੍ਰੰਥ ਹੈ ਕਬੀਰ ਪੰਥੀਆਂ ਦਾ। ਕਬੀਰ ਦੀ ਬਾਣੀ ਦੇ ਨਾਲ ਨਾਲ ਉਸ ਦੇ ਧਨੀ ਰਾਮ ਦੀ ਬਾਣੀ ਵੀ ਹੈ, ਜੋ ਕਬੀਰ ਦਾ ਚੇਲਾ ਸੀ, ਕਬੀਰ ਤੋਂ ਬਾਅਦ ਕਬੀਰ ਪੰਥ ਦਾ ਪ੍ਰਚਾਰ ਕਰਦਾ ਰਿਹਾ ਔਰ ਉਸਨੇ ਭਾਰਤ ਦੇ ਵਿੱਚ ਬੜੇ ਮੱਠ ਬਣਾਏ। ਕੁਝ ਉਸ ਦੇ ਬੋਲ ਵੀ ਕਬੀਰ ਦੇ ਨਾਂ ਤੇ ਦਰਜ ਨੇ ਉਸ ਬੀਜਕ ਦੇ ਵਿੱਚ। ਉਹ ਕਹਿੰਦਾ ਹੈ, ਜਟ ਬੜਾਏ ਜੋ ਨਰ ਤਰਹਿ, ਮੋਰ ਕਿਉ ਨਾ ਤਰਹਿ, ਜਿਨ ਕੇ ਲੰਬੇ ਲੰਬੇ ਪਰ ਹੈ। ਇੱਕ ਸੱਜਣ ਨੇ ਇਹਨਾਂ ਪੰਕਤੀਆਂ ਨੂੰ ਅੱਗੇ ਕਰਕੇ ਕੇਸਾਂ ਦਾ ਖੰਡਨ ਕੀਤਾ ਸੀ, ਧਨੀ ਰਾਮ ਨੂੰ ਵੀ ਔਰ ਕਬੀਰ ਦੀਆਂ ਹੋਰ ਪੰਕਤੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਕਬੀਰ ਪ੍ਰੀਤ ਇਕ ਸਿਉ ਕੀਐ, ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ, ਭਾਵੇਂ ਘਰਰਿ ਮੁਡਾਇ। ਬਸ ਇੱਕ ਦੇ ਨਾਲ ਪ੍ਰੀਤ ਪਾ ਲੈ, ਭਾਵੇਂ ਕੇਸਾਂ ਨੂੰ ਘਸ ਕੇ ਮੁੰਨ ਛੱਡ ਤੇ ਭਾਵੇਂ ਲੰਬੇ ਕਰ ਛੱਡ। ਇਹਦਾ ਰੱਬ ਦੀ ਪ੍ਰਾਪਤੀ ਨਾਲ ਕੀ ਮਤਲਬ? ਕਬੀਰ ਦੇ ਸ਼ਲੋਕ ਨੂੰ ਲੈ ਕੇ ਤੇ ਕੇਸਾਂ ਦਾ ਖੰਡਨ ਕਰੀ ਜਾਏ, ਕਿਉਂਕਿ ਖੁਦ ਜੋ ਕੇਸ ਨਹੀਂ ਸਨ, ਤੇ ਉਹਨੂੰ ਇਹ ਸ਼ਲੋਕ ਲੱਭ ਪਿਆ। ਉਹਦੀ ਬਦਕਿਸਮਤੀ ਸਮਝੋ, ਉਸ ਤੋਂ ਬਾਅਦ ਫਿਰ ਮੇਰਾ ਟਾਈਮ ਸੀ, ਬੰਬੇ ਦੀ ਗੱਲ, ਤੇ ਮੈਂ ਕਿਹਾ ਠੀਕ ਹੈ, ਮੈਂ ਤੇ ਇਸੇ ਭਾਲ ਚ ਰਹਿੰਦਾ ਹੀ ਹਾਂ, ਮੈਨੂੰ ਤੇ ਮੌਕਾ ਮਿਲ ਗਿਆ, ਇਹ ਜੋ ਰੋਜ਼ ਹਰ ਥਾਂ ਤੇ ਸੁਣਾਈ ਜਾਂਦਾ ਹੈ, ਪਰ ਕਰਾਂ ਕੀ, ਮੈਂ ਬੋਲ ਜਾਂਦਾ ਸੀ, ਪਿੱਛੇ ਬੋਲਦਾ ਸੀ, ਪਰ ਅੱਜ ਮੈਨੂੰ ਮੌਕਾ ਮਿਲ ਗਿਆ। ਕਬੀਰ ਪ੍ਰੀਤ ਇਕ ਸਿਉ ਕੀਐ, ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ, ਭਾਵੇਂ ਘਰਰਿ ਮੁਨਾਏ। ਬੋਹੜ ਦਾ ਦੁੱਧ ਪਾ ਕੇ ਲੰਬੇ ਕੇਸ ਕਰਦੇ ਨੇ, 10-10, 15-15 ਫੁੱਟ ਜੋਗੀ ਲੋਕ। ਬੋਹੜ ਦੇ ਦੁੱਧ ਨਾਲ ਇਹ ਲੰਬੇ ਹੋ ਜਾਂਦੇ ਨੇ, ਜਟਾਵਾਂ ਬਣਾਉਂਦੇ ਨੇ ਔਰ ਜਟਾਵਾਂ ਦੀ ਦਸਤਾਰ ਸਜਾ ਕੇ ਸਿਰ ਤੇ ਬੰਨ੍ਹਦੇ ਨੇ ਔਰ ਘਸ ਕੇ ਮੁੰਨਦੇ ਨੇ ਜੈਨੀ। ਜੈਨੀ ਉਸ ਤਰ੍ਹਾਂ ਨਾਲ ਕੈਂਚੀ ਨਾਲ ਕੇਸ ਨਹੀਂ ਮੁੰਨਦੇ। 2-3 ਘੰਟੇ ਰਾਖ ਪਾ ਕੇ ਪਹਿਲੇ ਸਿਰ ਦੇ ਕੇਸਾਂ ਨੂੰ ਜ਼ੋਰ-ਜ਼ੋਰ ਨਾਲ ਰਗੜਨਗੇ, ਇੱਕ ਇੱਕ ਵਾਲ ਪੁੱਟਣਗੇ। ਜਿਸ ਦਿਨ ਜੈਨੀ ਸਾਧੂ ਦਾ ਮੁੰਡਨ ਹੁੰਦਾ ਹੈ, ਜ਼ੋਰ ਦੇ ਵਾਜੇ ਵਜਾਏ ਜਾਂਦੇ ਨੇ, ਮੰਦਰ ਦੇ ਵਿੱਚ ਬੜੀ ਭੀੜ ਹੁੰਦੀ ਹੈ, ਭੰਡਾਰਾ ਹੁੰਦਾ ਹੈ, ਸਾਰੇ ਜੈਨੀ ਸ਼ਹਿਰ ਦੇ ਇਕੱਠੇ ਹੁੰਦੇ ਨੇ ਵੀ ਸਾਧੂ ਦਾ ਮੁੰਡਨ ਹੋ ਰਿਹਾ ਹੈ। ਉਸ ਵਿਚਾਰੇ ਦੀਆਂ ਚੀਖਾਂ ਨਿਕਲ ਜਾਂਦੀਆਂ ਨੇ, ਪਰ ਉਸ ਸ਼ੋਰ ਸ਼ਰਾਬੇ 'ਚ ਕੋਈ ਸੁਣਾਈ ਨਹੀਂ ਦਿੰਦਾ। ਇੱਕ ਇੱਕ ਕੇਸ ਜੋ ਪੁੱਟਣਾ ਹੈ। ਜੈਨ ਮਾਰਗ ਸੰਜਮ ਅਤ ਸਾਧਨ, ਬੜੀ ਕਰੜੀ ਸਾਧਨਾ ਹੈ। ਇਹ ਘਸ ਕੇ ਮੁੰਨਦੇ ਨੇ, ਇੱਕ ਇੱਕ ਕੇਸ ਜੋ ਹੈ ਕੇਸ ਨੂੰ ਪੁੱਟਦੇ ਨੇ, ਕੈਂਚੀ ਤੇ ਉਸ ਤਰ੍ਹਾਂ ਨਾਲ ਨਹੀਂ ਮੁੰਨਦੇ। ਤੇ ਜੋਗੀ ਲੋਕ ਬੋਹੜ ਦਾ ਦੁੱਧ ਪਾ ਕੇ ਕੇਸ ਲੰਬੇ ਕਰਦੇ ਨੇ, ਤੇ ਮੈਨੂੰ ਉੱਥੇ ਕਹਿਣਾ ਪਿਆ, ਅਸੀਂ ਬੋਹੜ ਦਾ ਦੁੱਧ ਪਾ ਕੇ ਕੇਸ ਲੰਬੇ ਨਹੀਂ ਕਰਦੇ, ਤੇ ਰਾਖ ਪਾ ਕੇ ਸਿਰ ਨੂੰ ਘਸ ਕੇ, ਕੇਸਾਂ ਨੂੰ ਘਸ ਕੇ, ਦਾੜੇ ਤੇ ਸਿਰ ਦੇ ਕੇਸਾਂ ਨੂੰ 2-2, 3-3 ਘੰਟਾ ਘਸ ਕੇ, ਇਹਨਾਂ ਦੀਆਂ ਜੜ੍ਹਾਂ ਹਿਲਾ ਕੇ ਇੱਕ ਇੱਕ ਕੇਸ ਨੂੰ ਨਹੀਂ ਪੁੱਟਦੇ। ਇਹ ਤੇ ਰੱਬ ਜਿਤਨਾ ਰੱਖਦਾ ਉਤਨੇ ਰਹਿੰਦੇ ਨੇ, ਬਸ ਅਸੀਂ ਉਤਨੇ ਹੀ ਕਬੂਲ ਕਰਦੇ ਹਾਂ। ਨਾ ਘਸ ਕੇ ਮੁੰਨਦੇ ਹਾਂ ਤੇ ਨਾ ਹੀ ਬੋਹੜ ਦਾ ਦੁੱਧ ਪਾ ਕੇ ਲੰਬੇ ਕਰਦੇ ਹਾਂ। ਤੇ ਇਸ ਸ਼ਲੋਕ ਦਾ ਸਾਡੇ ਨਾਲ ਕੀ ਮਤਲਬ? ਕਬੀਰ ਪ੍ਰੀਤ ਇਕ ਸਿਉ ਕੀਏ, ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ, ਭਾਵੇਂ ਘਰਰਿ ਮੁਡਾਇ। ਤੇ ਮੈਂ ਕਿਹਾ ਮਿੱਤਰ ਨੂੰ ਕਮ ਸੇ ਕਮ ਦੂਜਾ ਸ਼ਲੋਕ ਵੀ ਕਬੀਰ ਦਾ ਪੜ੍ਹ ਲੈਣਾ ਚਾਹੀਦਾ ਹੈ। ਕਬੀਰ ਦਾ ਇੱਕ ਦੂਸਰਾ ਸ਼ਲੋਕ ਵੀ ਹੈ। ਕਬੀਰ ਮਨ ਮੂੰਡਿਆ ਨਹੀਂ, ਕੇਸ ਮੁੰਡਾਏ ਕਾਏ, ਜੋ ਕੁਛ ਕੀਆ ਸੋ ਮਨ ਕੀਆ, ਮੂੰਡਿਆ ਮੂੰਡ ਅਜਾਏ। ਮੁੰਨਣਾ ਸੀ ਮਨ ਨੂੰ, ਤੂੰ ਆਪਣਾ ਸਿਰ ਮੁੰਨ ਬੈਠਾ, ਇਹ ਕੀ ਕੀਤਾ? ਭਗਤ ਕਬੀਰ ਤੇ ਉਸਦੇ ਬੋਲ ਨੇ ਤੁਹਾਡੇ ਸਾਹਮਣੇ ਮੈਂ ਰੱਖੇ ਨੇ। ਕਬੀਰ ਦੀ ਗੱਦੀ ਤੇ ਬੈਠੇ ਸਨ ਭਗਤ ਧਨੀ ਰਾਮ। ਇਹਨਾਂ ਨੇ ਕਬੀਰ ਪੰਥ ਦਾ ਪ੍ਰਚਾਰ ਕੀਤਾ। ਤੋ ਇਹ ਕਹਿੰਦੇ ਨੇ, ਜੱਟ ਬੜਾਏ ਜੋ ਨਰ ਤਰਹਿ, ਮੋਰ ਕਿਉ ਨਾ ਤਰਹਿ, ਜਿਨ ਕੇ ਲੰਬੇ ਲੰਬੇ ਪਰ ਹੈ। ਗੰਗ ਨਹਾਏ ਜੋ ਨਰ ਤਰਹਿ, ਮੇਂਢਕ ਕਿਉ ਨਾ ਤਰਹਿ, ਜਿਨ ਕੇ ਗੰਗਾ ਮੈਂ ਘਰ ਹੈ। ਸੰਖ ਬਜਾਏ ਜੋ ਨਰ ਤਰਹਿ, ਗਧੇ ਕਿਉ ਨਾ ਤਰਹਿ, ਜਿਨ ਕੇ ਸੰਖ ਜੈਸੇ ਸੁਰ ਹੈ। ਕਹਿਤ ਕਬੀਰ ਸੁਨੋ ਰੇ ਸੰਤੋ, ਵਹੀ ਨਰ ਤਰਹਿ, ਜਿਨ ਕੇ ਹਿਰਦੇ ਮੈਂ ਹਰ ਹੈ। ਧਨੀ ਰਾਮ, ਇਹ ਫੋਕੇ ਕਰਮ ਕਾਂਡੀਆਂ ਨਾਲ ਗੱਲ ਨਹੀਂ ਬਣਦੀ ਔਰ ਵਿਅਰਥ ਦੇ ਝਮੇਲਿਆਂ 'ਚ ਪੈਣ ਵਾਲਿਆਂ ਨਾਲ ਗੱਲ ਨਹੀਂ ਬਣਦੀ। ਪ੍ਰਾਕ੍ਰਿਤਿਕ ਨਿਯਮ ਨੂੰ ਕਬੂਲ ਕਰੋ। ਨਾਖੁਨ ਜਿਹੜੇ ਮੁਰਦਾ ਨੇ, ਉਹ ਅਸੀਂ ਕੱਟ ਦਿੰਦੇ ਹਾਂ। ਜ਼ਿੰਦਾ ਨਾਖੁਨ ਕੱਟੀਏ ਤੇ ਖੂਨ ਵਗੇਗਾ। ਕੇਸ ਕਿਹੜੇ ਮੁਰਦਾ ਨੇ, ਸਾਡੀਆਂ ਉਂਗਲੀਆਂ ਨੂੰ, ਹੱਥਾਂ ਨੂੰ ਨਹੀਂ ਪਤਾ ਚੱਲਦਾ, ਕੰਘੇ ਨੂੰ ਪਤਾ ਚੱਲ ਜਾਂਦਾ ਹੈ। ਕੰਘਾ ਕਰਦਿਆਂ ਮੁਰਦਾ ਕੇਸ ਆਪੇ ਹੀ ਝੜ ਜਾਂਦਾ ਹੈ। ਰੋਜ਼ ਨਵੇਂ ਪੈਦਾ ਹੁੰਦੇ ਨੇ ਔਰ ਕੇਸ ਵੀ ਰੋਜ਼ ਮਰਦੇ ਨੇ, ਜੈਸੇ ਨਾਖੁਨ ਰੋਜ਼ ਮੁਰਦਾ ਹੁੰਦਾ ਹੈ। ਔਰ ਜ਼ਿੰਦਾ ਕੇਸ ਨੂੰ ਅਗਰ ਝਰੀਟੋਗੇ ਤਾਂ ਦਰਦ ਹੁੰਦੀ ਹੈ, ਮੁਰਦਾ ਕੇਸ ਆਪੇ ਹੀ ਝੜ ਜਾਂਦਾ ਹੈ। ਰੋਜ਼ ਕੇਸ ਮਰਦੇ ਨੇ, ਰੋਜ਼ ਨਵੇਂ ਪੈਦਾ ਹੁੰਦੇ ਨੇ। ਇਸ ਵਾਸਤੇ ਤੇ ਰੋਜ਼ ਉਸ ਤਰ੍ਹਾਂ ਤੇ ਕੈਂਚੀ ਬੰਦਿਆਂ ਨੂੰ ਪਕੜਨੀ ਪੈਂਦੀ, ਕਿਉਂਕਿ ਰੋਜ਼ ਜੋ ਨਵੇਂ ਪੈਦਾ ਹੁੰਦੇ ਨੇ ਔਰ ਮਰਦੇ ਦਮ ਤੱਕ ਪੈਦਾ ਹੁੰਦੇ ਨੇ। ਮੈਂ ਤੇ ਇੱਥੇ ਤੱਕ ਸੁਣਿਆ ਹੈ ਕਿ ਸਰੀਰ ਦੀ ਮੌਤ ਹੋ ਗਈ, ਪ੍ਰਾਣ ਨਿਕਲ ਗਏ ਨੇ, ਤਾਂ ਵੀ ਦੋ ਚੀਜ਼ਾਂ ਕੁਝ ਦਿਨਾਂ ਤੱਕ ਵੱਧਦੀਆਂ ਨੇ। ਜਿਹੜੇ ਕਬਰਾਂ ਵਿੱਚ ਮੁਰਦੇ ਦਫਨ ਕੀਤੇ ਜਾਂਦੇ, ਨਾਖੁਨ ਵੱਧਦੇ ਨੇ, ਕੇਸ ਵੱਧਦੇ ਨੇ, ਮੁਰਦੇ ਦੇ ਵੀ ਵੱਧਦੇ ਨੇ। ਇਹਦਾ ਮਤਲਬ ਹੈ ਕੋਈ ਰੱਬ ਨੇ ਇਹਨਾਂ ਦੀ ਕੋਈ ਜ਼ਰੂਰਤ ਨੂੰ ਮਹਿਸੂਸ ਕੀਤਾ ਹੈ।
ਖੈਰ, ਮੈਂ ਮੁਖਤਸਰ ਜੋ ਹੈ ਅਰਜ਼ ਕਰਾਂ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰਰਿ ਮੁਡਾਇ, ਸਿੱਖ ਜਮਾਤ ਨਾਲ ਇਸ ਸ਼ਲੋਕ ਦਾ ਕੋਈ ਮਤਲਬ ਨਹੀਂ। ਨਾ ਸਿੱਖ ਬੋਹੜ ਦਾ ਦੁੱਧ ਪਾ ਕੇ ਲੰਬੇ ਕਰਦੇ ਨੇ ਤੇ ਨਾ ਹੀ ਜੈਨੀਆਂ ਦੀ ਤਰ੍ਹਾਂ ਘਸ ਕੇ ਜੋ ਹੈ ਮੁੰਡਨ ਕਰਦੇ ਨੇ। ਜਿਤਨਾ ਰੱਬ ਰੱਖਦਾ ਉਤਨੇ ਰਹਿੰਦੇ ਨੇ। ਹੁਣ ਮੈਂ ਦੇਖਦਾ, ਇਹ 20-30 ਸਾਲਾਂ ਤੋਂ ਮੇਰਾ ਦਾੜਾ ਇੱਥੇ ਹੀ ਹੈ, ਨਾ ਵੱਧਦਾ ਹੈ ਨਾ ਘਟਦਾ। ਪਰ ਜਿਹੜੇ ਰੋਜ਼ ਉਸ ਤਰ੍ਹਾਂ ਚੁੱਕਦੇ, ਉਹਨਾਂ ਦਾ ਤਾਂ ਮਰਦੇ ਦਮ ਤੱਕ ਵੱਧਦਾ ਹੈ ਨਾ, ਮਰਦੇ ਦਮ ਤੱਕ ਵੱਧਦਾ ਰਹੇਗਾ। ਉਹਨਾਂ ਨੂੰ ਮਰਦੇ ਦਮ ਤੱਕ ਜੰਗ ਕਰਨੀ ਪੈਂਦੀ ਹੈ, ਸਾਨੂੰ ਜੰਗ ਕਰਨ ਦੀ ਲੋੜ ਨਹੀਂ। ਇੱਥੇ ਲੁੱਕ ਗੱਲ ਮੁੱਕ ਗਈ, ਨਾ ਇਹ ਵੱਧਦਾ ਨਾ ਘਟਦਾ। ਇਹਨਾਂ ਕੇਸਾਂ ਦੀ ਔਰ ਇਸ ਦਾੜੇ ਦੀ ਰੂਹਾਨੀਅਤ ਦੇ ਨਾਲ ਤਾਲੁਕ ਕੀ ਹੈ, ਖਾਸੀਅਤ ਕੀ ਹੈ, ਕਿ ਕਿਸੇ ਵਕਤ ਫਿਰ। ਪਰ ਮੈਂ ਅਰਜ਼ ਕਰਾਂ, ਕਬੀਰ ਇਸ ਤਰ੍ਹਾਂ ਦੇ ਪਖੰਡ ਨੂੰ ਅਹਿਮੀਅਤ ਨਹੀਂ ਦਿੰਦੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜੂਠ ਨਾ ਅੰਨੀ ਝੂਠ ਨਾ ਨਾਈ, ਤੀਰਥਾਂ ਦੇ ਇਸ਼ਨਾਨ ਕਰਨ ਨਾਲ ਦੇ ਮਨ ਦੀ ਝੂਠ ਨਹੀਂ ਲਹਿੰਦੀ। ਜੂਠ ਨਾ ਅੰਨੀ ਝੂਠ ਨਾ ਨਾਈ, ਝੂਠ ਨਾ ਮੀਂਹ ਵਰੀਏ ਸਭ ਥਾਈ। ਜਿਹਦੇ ਬਾਰੇ ਕਹਿੰਦੇ ਨੇ ਇੰਦਰ ਦੇਵਤਾ ਸਾਰੀ ਥਾਂ ਤੇ ਮੀਂਹ ਪਾਉਂਦਾ ਹੈ, ਉਸ ਦੇਵਤੇ ਦੀ ਪੂਜਾ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲਹਿੰਦੀ। ਝੂਠ ਨਾ ਧਰਤੀ ਝੂਠ ਨਾ ਪਾਣੀ, ਝੂਠ ਨਾ ਪੌਣੇ ਮਾਹਿ ਸਮਾਣੀ। ਧਰਤੀ ਦੇ ਵਿੱਚ ਭੋਰਾ ਬਣਾ ਲਈਏ, ਗੁਫਾ ਜੀ, ਸੰਤ ਜੀ ਗੁਫਾ 'ਚ ਬੈਠੇ ਨੇ, ਤਾਂ ਗੁਫਾ 'ਚ ਬੈਠੇ ਨੇ, ਆਪਣਾ ਝੂਠ ਛੁਪਾ ਕੇ ਹੀ ਬੈਠੇ ਹੋਣਗੇ, ਹੋਰ ਕੀ ਹੈ। ਗੁਫਾ ਦੇ 'ਚ ਰਹਿਣ ਨਾਲ ਕੋਈ ਬ੍ਰਹਮ ਗਿਆਨੀ ਨਹੀਂ ਬਣ ਜਾਂਦਾ। ਝੂਠ ਨਾ ਧਰਤੀ ਝੂਠ ਨਾ ਪਾਣੀ, ਕੁਝ ਜਲ ਧਾਰਾ ਕਰਦੇ ਨੇ, ਪਾਣੀ ਦੇ ਵਿੱਚ ਖੜੇ ਹੋ ਜਾਂਦੇ ਨੇ, ਐਨ ਗਰਦਨ ਤੱਕ ਡੂੰਘੇ ਪਾਣੀ 'ਚ ਖੜੇ ਹੋ ਕੇ ਮੰਤਰਾਂ ਦਾ ਜਾਪ ਕਰਦੇ ਨੇ, ਸਰੀਰ ਨੂੰ ਕਸ਼ਟ ਦਿੰਦੇ ਨੇ। ਤੇ ਜਿਹੜਾ ਪਰਮਾਤਮਾ ਇਹ ਚਾਹੁੰਦਾ ਹੈ ਕੋਈ ਬੰਦਾ ਆਪਣੇ ਸਰੀਰ ਨੂੰ ਕਸ਼ਟ ਦੇਵੇ ਤੇ ਉਸ ਨੂੰ ਮੈਂ ਮਿਲਾਂਗਾ, ਇਸ ਤਰ੍ਹਾਂ ਦੇ ਪ੍ਰਮਾਤਮਾ ਨੂੰ ਰਹੀਮ, ਰਹਿਮਾਨ, ਕਰੁਣਾਕਰ, ਦਿਆਲੂ ਆਖਣ ਦੀ ਕੀ ਲੋੜ ਹੈ? ਮਹਾਰਾਜ ਕਹਿੰਦੇ, ਨਾਨਕ ਸੋ ਪ੍ਰਭ ਸਿਮਰੀਏ ਤਿਸ ਦੇਹੀ ਕੋ ਪਾਲ। ਉਹਦਾ ਸਿਮਰਨ ਕਰਨ ਵਾਸਤੇ, ਉਹਦਾ ਜਪ ਕਰਨ ਵਾਸਤੇ, ਉਹਦੀ ਬੰਦਗੀ ਕਰਨ ਵਾਸਤੇ ਇਸ ਸਰੀਰ ਦੀ ਹਿਫਾਜ਼ਤ ਕਰ, ਇਹਦੀ ਰੱਖਿਆ ਕਰ, ਇਹਦੀ ਦੇਖ ਰੇਖ ਕਰ, ਇਹਨੂੰ ਰੋਗਾਂ ਤੋਂ ਬਚਾ ਕੇ ਰੱਖ, ਇਹਨੂੰ ਸਰਦੀ ਗਰਮੀ ਤੋਂ ਬਚਾ ਕੇ ਰੱਖ, ਇਹਦੀ ਭੁੱਖ ਪਿਆਸ ਦੀ ਪੂਰਤੀ ਠੀਕ ਕਰ, ਤਾਂ ਕਿ ਸਿਮਰਨ ਕਰਦੀ ਰਹੇ ਕਾਇਆ। ਕਾਇਆ ਦੁਆਰਾ ਤੂੰ ਬੰਦਗੀ ਕਰਦਾ ਰਹੇ। ਕਾਇਆ ਨੂੰ ਤਕਲੀਫ ਦੇਣ ਦਾ ਕੀ ਮਤਲਬ ਹੈ? ਝੂਠ ਨਾ ਧਰਤੀ ਝੂਠ ਨਾ ਪਾਣੀ, ਝੂਠ ਨਾ ਪੌਣੇ ਮਾਹਿ ਸਮਾਣੀ। ਪ੍ਰਾਣਾਯਮ ਕਰਨ ਨਾਲ, ਸਵਾਸਾਂ ਨੂੰ ਰੋਕ ਲੈਣ ਨਾਲ ਵੀ ਮਨ ਦੀ ਝੂਠ ਨਹੀਂ ਲਹਿੰਦੀ।
ਨਾਨਕ ਨਿਗੁਣਿਆ ਗੁਰ ਨਾਹੀ ਕੋਏ, ਮੋਹ ਫੇਰੀਏ ਮੋਹ ਝੂਠਾ ਹੋਏ।
ਆਪ ਸੁਣ ਕੇ ਹੈਰਾਨ ਹੋ ਗਏ। ਗੁਰੂ ਨਾਨਕ ਨੇ ਦੋ ਸਾਥੀ ਚੁਣੇ, ਇੱਕ ਮਰਦਾਨਾ, ਇੱਕ ਬਾਲਾ। ਬਾਲਾ ਹਿੰਦੂ ਘਰਾਣੇ ਚੋਂ ਹੈ, ਮਰਦਾਨਾ ਮੁਸਲਮਾਨ ਘਰਾਣੇ ਚੋਂ, ਮੁਸਲਿਮ ਹੈ। ਇਤਨੀ ਮੈਂ ਅਰਜ਼ ਕਰਦੇ ਹਾਂ। ਜਦ ਕੋਈ ਆਪ ਤੋਂ ਪੁੱਛਦਾ ਹੈ ਕਿ ਜਿਹੜੇ ਦੋ ਨੇ ਇਹ ਤੁਹਾਡੇ ਚੇਲੇ ਨੇ, ਤੁਹਾਡੇ ਸ਼ਿਸ਼ ਨੇ, ਸਿੱਖ ਨੇ? ਸਤਿਗੁਰ ਕਹਿੰਦੇ ਨਹੀਂ, ਮੇਰੇ ਚੇਲੇ ਨਹੀਂ ਨੇ, ਮੇਰੇ ਸਿੱਖ ਨਹੀਂ ਨੇ। ਫਿਰ ਤੁਹਾਡੇ ਨੌਕਰ ਨੇ, ਸੇਵਕ ਨੇ? ਸਾਹਿਬ ਕਹਿੰਦੇ ਨਹੀਂ, ਮੇਰੇ ਸੇਵਕ ਵੀ ਨਹੀਂ ਨੇ, ਮੇਰੇ ਨੌਕਰ ਵੀ ਨਹੀਂ। ਹੱਦ ਹੋ ਗਈ, ਨੌਕਰ ਵੀ ਨਹੀਂ, ਸੇਵਕ ਵੀ ਨਹੀਂ ਤੇ ਚੇਲੇ ਵੀ ਨਹੀਂ, ਫਿਰ ਇਹ ਕੌਣ ਨੇ ਤੁਹਾਡੇ? ਤਾਂ ਸਾਹਿਬ ਕਹਿੰਦੇ ਨੇ ਮੇਰੇ ਭਾਈ ਨੇ, ਭਾਈ ਮਰਦਾਨਾ, ਭਾਈ ਬਾਲਾ। ਇੱਥੋਂ ਸ਼ਬਦ ਚੱਲੇ, ਭਾਈ ਬਾਲਾ, ਭਾਈ ਮਰਦਾਨਾ, ਇਹ ਮੇਰੇ ਭਾਈ ਨੇ, ਮੇਰੇ ਭਰਾ ਨੇ। ਗੁਰੂ ਘਰ ਦੇ ਸਭ ਤੋਂ ਵੱਡੀ ਪਦਵੀ ਬਣ ਗਈ ਭਾਈ ਸਾਹਿਬ, ਸਭ ਤੋਂ ਵੱਡੀ। ਗੁਰੂ ਦਾ ਭਾਈ, ਗੁਰੂ ਦਾ ਭਰਾ, ਬਰਾਬਰੀ, ਭਾਈਚਾਰੇ 'ਚ ਬਰਾਬਰੀ ਹੁੰਦੀ ਹੈ, ਛੋਟਾ ਵੱਡਾ ਨਹੀਂ ਆਉਂਦਾ। ਜੇ ਸਤਿਗੁਰ ਕਹਿ ਦਿੰਦੇ ਹਾਂ ਮੇਰੇ ਸੇਵਕ ਨੇ ਤੇ ਛੋਟਾ ਵੱਡਾ, ਕਹਿ ਦਿੰਦੇ ਸ਼ਿਸ਼ ਨੇ ਤੇ ਛੋਟਾ ਵੱਡਾ, ਨਹੀਂ, ਮੇਰੇ ਭਰਾ ਹੈ, ਮੇਰਾ ਭਾਈਚਾਰਾ ਹੈ। ਸਵਾਲ ਪੈਦਾ ਹੁੰਦਾ ਹੈ, ਹਿੰਦੂ ਭਰਾ ਹੋ ਸਕਦਾ ਹੈ ਜਾਂ ਮੁਸਲਮਾਨ ਭਰਾ ਹੋ ਸਕਦਾ ਹੈ, ਦੋਵੇਂ? ਹਾਂ, ਦੋਵੇਂ ਭਰਾ ਨੇ ਮੇਰੇ। ਇਹੀ ਕਾਰਨ ਹੈ ਗੁਰੂ ਨਾਨਕ ਹਰਿਦੁਆਰ ਵੀ ਚਲੇ ਗਏ, ਬਨਾਰਸ ਵੀ ਚਲੇ ਗਏ, ਮੱਕੇ ਮਦੀਨੇ ਵੀ ਚਲੇ ਗਏ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਿਸ ਤਰ੍ਹਾਂ ਗੁਰਬਾਣੀ ਗੁਰੂ ਨਾਨਕ ਨੇ ਅਰਬ ਦੇਸ਼ਾਂ 'ਚ ਸੁਣਾਈ, ਸਾਨੂੰ ਸੁਣਾਉਣੀ ਚਾਹੀਦੀ। ਜੈਸੇ ਗੁਰਬਾਣੀ ਗੂੰਜੀ ਹਰਿਦੁਆਰ ਤੇ ਬਨਾਰਸ ਔਰ ਝੁਕੇ ਬ੍ਰਾਹਮਣ, ਇਸ ਢੰਗ ਦਾ ਮਾਹੌਲ ਸਾਨੂੰ ਬਣਾਉਣਾ ਚਾਹੀਦਾ ਹੈ। ਗੁਰੂ ਨਾਨਕ ਨੇ ਤੇ ਬੜੀ ਦੂਰ ਦੂਰ ਤੱਕ ਬੀਜ ਬੋਏ। ਔਰ ਮੈਂ ਆਪ ਦੀ ਗਿਆਤ ਲਈ ਅਰਜ਼ ਕਰਾਂ, ਸੰਨ 47 ਤੱਕ ਰਬਾਬੀ ਕੀਰਤਨ ਕਰਦੇ ਰਹੇ ਸਨ ਦਰਬਾਰ ਸਾਹਿਬ ਦੇ ਵਿੱਚ। ਚਾਂਦ ਅਫਜ਼ਾਲ, ਭਾਈ ਲਾਲ, ਭਾਈ ਸੁੰਦਰ ਔਰ ਇਸ ਤਰ੍ਹਾਂ ਭਾਈ ਮੋਤੀ, ਬਹੁਤ ਸਾਰੇ ਰਬਾਬੀ ਦੇਸ਼ ਦੀ ਵੰਡ ਸਮੇਂ ਪਾਕਿਸਤਾਨ ਚਲੇ ਗਏ। ਡਰ ਪੈ ਗਿਆ ਕਿਧਰੇ ਕੋਈ ਸਾਨੂੰ ਮਾਰ ਨਾ ਦੇ, ਕਿਉਂਕਿ ਕੇਸਾਧਾਰੀ ਨਹੀਂ ਸਨ। ਇਹ ਵੀ ਮੈਂ ਆਪ ਜੀ ਅਰਜ਼ ਕਰ ਰਿਹਾ। ਭਾਈ ਚਾਂਦ ਅਫਜ਼ਾਲ ਜਿਸ ਨੇ ਪ੍ਰਮਾਣਾਂ ਦਾ ਕੀਰਤਨ ਸ਼ੁਰੂ ਕੀਤਾ, ਇਸ ਤੋਂ ਪਹਿਲੇ ਪ੍ਰਮਾਣਾਂ ਦਾ ਕੀਰਤਨ ਨਹੀਂ ਸੀ। ਅਗਰ ਤੁਹਾਡੇ ਵਿੱਚ ਕੋਈ ਬਜ਼ੁਰਗ ਬੈਠਾ ਹੋਵੇ ਤੇ ਜਿਸ ਨੇ ਭਾਈ ਚਾਂਦ ਦਾ ਕੀਰਤਨ ਸੁਣਿਆ ਹੋਵੇ, ਤਾਂ ਉਹ ਅਗਰ ਫੈਸਲਾ ਕਰੇ ਤੇ ਕਹਿ ਦੇਗਾ ਅੱਜ ਤੱਕ ਵੀ ਉਸਦੇ ਬਰਾਬਰ ਦਾ ਕੋਈ ਕੀਰਤਨੀਆ ਨਹੀਂ ਆਇਆ।
ਉਸ ਵਰਗਾ, ਉਸ ਰਬਾਬੀ ਵਰਗਾ। ਉਹ ਜਦ ਕੀਰਤਨ ਕਰਦਾ ਸੀ ਤਾਂ ਕੀਰਤਨ ਦਾ ਰੂਪ ਹੋ ਜਾਂਦਾ ਸੀ, ਔਰ ਜਿਸ ਪੰਕਤੀ ਦਾ, ਜਿਸ ਸ਼ਬਦ ਦਾ ਕੀਰਤਨ ਕਰਦਾ ਸੀ, ਪ੍ਰਮਾਣਾਂ ਦਾ ਢੇਰ ਲਾ ਦਿੰਦਾ ਸੀ। ਇਤਨੀ ਬਾਣੀ ਉਸ ਨੂੰ ਯਾਦ ਸੀ, ਕੀਰਤਨ ਦਾ ਰੂਪ ਹੋ ਜਾਂਦਾ ਸੀ। ਸੰਨ 47 ਦੇ ਵਿੱਚ ਜਦ ਖੂਨ ਖਰਾਬੇ ਸ਼ੁਰੂ ਹੋਏ ਤਾਂ ਡਰ ਪੈਦਾ ਹੋ ਗਿਆ ਕਿ ਭੁਲੇਖੇ ਨਾਲ ਸਾਨੂੰ ਵੀ ਕੋਈ ਨਾ ਮਾਰ ਦੇ, तो ਵਿਚਾਰੇ ਚਲੇ ਗਏ, ਪਾਕਿਸਤਾਨ ਚਲੇ ਗਏ, ਉਧਰ ਹੀ ਗੁਜ਼ਰੇ ਨੇ। ਕਿ ਵਾਰੀ ਵਾਰੀ ਸਾਰੇ ਭਾਈ ਲਾਲ ਤੇ ਉਹਨੇ ਥੋੜੀ ਦੇਰ ਤੱਕ, ਕੁਝ ਸਮੇਂ ਤੱਕ ਨਨਕਾਣਾ ਸਾਹਿਬ ਕੀਰਤਨ ਕਰਦੇ ਵੀ ਰਹੇ ਸਨ, ਲਾਹੌਰ ਰੇਡੀਓ ਤੇ ਵੀ ਕੀਰਤਨ ਕਰਦੇ ਰਹੇ, ਪਰ ਹੁਣ ਨਹੀਂ ਰਹੇ। ਇਹ ਐਸਾ ਘਰ ਸੀ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮੇਰੇ ਭਰਾ ਨੇ, ਭਾਈ ਮਰਦਾਨਾ, ਭਾਈ ਬਾਲਾ। ਬਹੁਤ ਗਹਿਰੀ ਗੱਲ, ਬਹੁਤ ਉੱਚੀ ਗੱਲ। ਔਰ ਗੁਰੂ ਨਾਨਕ ਜੋ ਉਪਦੇਸ਼, ਸੰਦੇਸ਼, ਗਿਆਨ ਲੈ ਕੇ ਆਏ ਸਨ, ਉਹ ਇਸ ਤਰ੍ਹਾਂ ਸੀ ਜਿਵੇਂ ਸੂਰਜ ਦਾ ਚਾਨਣਾ ਸਾਰਿਆਂ ਲਈ ਹੈ, ਗੁਰੂ ਨਾਨਕ ਦਾ ਕਲਾਮ ਸਾਰਿਆਂ ਲਈ ਹੈ, ਇੱਕ ਲਈ ਨਹੀਂ ਹੈ, ਇੱਕ ਫਿਰਕੇ ਲਈ ਨਹੀਂ ਹੈ, ਇੱਕ ਟੋਲੇ ਲਈ ਨਹੀਂ ਹੈ। ਅਗਰ ਐਸਾ ਹੁੰਦਾ ਤੇ ਗੁਰੂ ਨਾਨਕ ਨੂੰ ਮੱਕੇ ਜਾਣ ਦੀ ਲੋੜ ਨਹੀਂ ਸੀ, ਅਗਰ ਐਸਾ ਹੁੰਦਾ ਤਾਂ ਗੁਰੂ ਨਾਨਕ ਨੂੰ ਬਨਾਰਸ ਜਾਣ ਦੀ ਲੋੜ ਨਹੀਂ ਸੀ। ਆਪਣਾ ਇਤਿਹਾਸ ਪੜ੍ਹੋਗੇ ਤੇ ਦੰਗ ਰਹਿ ਜਾਓਗੇ, ਹੈਰਾਨ ਹੋ ਜਾਓਗੇ। ਆਪਣੀ ਸੋਚ ਸਮਝ ਦਾ ਚਸ਼ਮਾ ਇੱਕ ਪਾਸੇ ਉਤਾਰਾਂਗੇ ਤਾਂ ਪਤਾ ਚੱਲੇਗਾ ਸਾਡੇ ਕੋਲ ਭੁੱਲ ਬਹੁਤ ਹੋਈ ਹੈ। ਨੌ ਖੰਡ ਪ੍ਰਿਥਵੀ ਦੇ ਬੀਜ ਬੋਏ ਸਨ ਗੁਰੂ ਨਾਨਕ ਨੇ, ਅਸੀਂ ਉਸ ਦਾ ਸਾਰਾ ਹੀ ਬਗੀਚਾ ਉਜਾੜ ਕੇ ਰੱਖ ਦਿੱਤਾ। ਸਾਡੇ ਆਪਣੇ ਬੱਚੇ ਸਿੰਘ ਨਹੀਂ ਤੇ ਬਾਕੀ ਤੇ ਗੱਲ ਛੱਡੋ, ਸਾਡੇ ਆਪਣੇ ਬੱਚੇ ਹੀ ਬਾਣੀ ਨਹੀਂ ਪੜ੍ਹਦੇ। ਸਾਡੇ ਆਪਣੇ ਬੱਚੇ ਕਿਹੜੇ ਗੁਰੂ ਨਾਨਕ ਨਾਲ ਜੁੜੇ ਨੇ, ਜੋ ਅਸੀਂ ਤੇ ਸਾਰੀ ਦੁਨੀਆ ਨੂੰ ਜੋੜਨਾ ਸੀ। ਬਹੁਤ ਸ਼ੌਕ ਸੇ ਸੁਨ ਰਹਾ ਥਾ ਜ਼ਮਾਨਾ, ਹਮ ਹੀ ਸੋ ਗਏ ਦਾਸਤਾਂ ਕਹਤੇ ਕਹਤੇ। ਖੈਰ, ਇਹ ਤੇ ਵਿਚਕਾਰ ਜੋ ਹੈ ਗੱਲ ਆ ਗਈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਚਾਨਣਾ, ਇਹ ਨੂਰ ਵਿਆਪਕ ਹੈ, ਫੈਲਿਆ ਹੋਇਆ ਹੈ ਔਰ ਇਸ ਦੀ ਕੋਈ ਸੀਮਾ ਵੀ ਨਹੀਂ ਹੈ। ਪਰ ਗਜ਼ਬ ਦੀ ਗੱਲ ਹੈ, ਗੁਰੂ ਨਾਨਕ ਨੂੰ ਵੀ ਕਈਆਂ ਨੇ ਕਹਿ ਦਿੱਤਾ ਹੈ ਭੂਤਨਾ ਹੈ, ਬੇਤਾਲਾ ਹੈ। ਕਬੀਰ ਨੂੰ ਵੀ ਕਈਆਂ ਨੇ ਕਹਿ ਦਿੱਤਾ ਹੈ ਪਗਲਾ ਹੈ। ਕਾਰਨ, ਮਹਾਪੁਰਖ ਦੀ ਗੱਲ ਇਤਨੀ ਉੱਚੀ ਹੈ, ਇਤਨੀ ਉੱਚੀ ਹੈ, ਸਿਰ ਦੇ ਉੱਪਰੋਂ ਲੰਘਦੀ ਹੈ, ਤੇ ਪਾਗਲ ਦੀ ਗੱਲ ਇਤਨੀ ਨੀਵੀਂ ਹੈ, ਇਤਨੀ ਨੀਵੀਂ ਹੈ, ਪੈਰਾਂ ਦੇ ਥੱਲੋਂ ਲੰਘਦੀ ਹੈ। ਤੇ ਦੋਹਾਂ ਨਾਲ ਤਾਲਮੇਲ ਨਹੀਂ ਬੈਠਦਾ, ਬਿਲਕੁਲ ਨਹੀਂ ਬੈਠਦਾ। ਪਾਗਲ ਨੂੰ ਪਾਗਲਖਾਨੇ ਬੈਠਣਾ ਪੈਂਦਾ ਹੈ, ਸਵੀ ਤੇ ਬਿਠਾਣਾ ਪੈਂਦਾ ਹੈ, ਮਜਬੂਰੀ, ਤਾਲਮੇਲ ਜੋ ਨਹੀਂ ਬੈਠਦਾ।
ਪਾਗਲ ਨੂੰ ਜ਼ੰਜੀਰਾਂ ਨਾਲ ਬੰਨ੍ਹ ਕੇ ਰੱਖਣਾ ਪੈਂਦਾ ਹੈ, ਪਰ ਬੰਦ ਕੱਟਣੇ ਪੈਂਦੇ ਨੇ। ਇਹ ਤੇ ਇਤਿਹਾਸ ਹੈ, ਪੜ੍ਹ ਕੇ ਤੁਸੀਂ ਦੇਖੋ, ਹੈਰਾਨਗੀ ਹੁੰਦੀ ਹੈ। ਕਾਰਨ ਜਗਤ ਨਾਲ ਤਾਲਮੇਲ ਨਹੀਂ ਬੈਠਦਾ। ਅਗਰ ਮਹਾਪੁਰਸ਼ ਦਾ ਸੰਸਾਰ ਨਾਲ ਤਾਲਮੇਲ ਬੈਠ ਜਾਏ ਤੇ ਸੰਸਾਰ ਵਰਗਾ ਹੀ ਹੈ, ਹੋਰ ਕੀ ਹੈ? ਨਹੀਂ ਬੈਠੇਗਾ ਤਾਲਮੇਲ। ਉੱਚਾ ਹੁੰਦਾ ਹੈ, ਉਹਦੀ ਸੋਚਣੀ ਬੜੀ ਉੱਚੀ ਹੁੰਦੀ ਹੈ, ਉਹਦੀ ਵਿਚਾਰਧਾਰਾ ਬੜੀ ਬੁਲੰਦ ਹੁੰਦੀ ਹੈ। ਜਾਂ ਤੇ ਉਹ ਆਪਣੀ ਸੋਚ ਨੂੰ ਨੀਵਾਂ ਕਰੇ, ਮੁਸ਼ਕਿਲ ਹੈ, ਜਿਵੇਂ ਪਾਗਲ ਜੀਵਦੇ ਪਏ ਨੇ। ਜਾਂ ਤੇ ਪਾਗਲ ਹੋਵੇ, ਆਪਣੀ ਸੁਰਤ ਬਿਲਕੁਲ ਨੀਵੀਂ ਕਰੇ, ਤੋ ਫਿਰ ਅਵਤਾਰ ਤੇ ਅਵਤਾਰ ਹੀ ਨਾ ਰਿਹਾ, ਫਿਰ ਤੇ ਪਾਗਲ ਹੀ ਹੋ ਗਿਆ, ਗੁਸਤਾਖੀ ਮਾਫ। ਬਦਕਿਸਮਤੀ ਹੈ ਕਿ ਕਦੀ ਕਦਾਈ ਇਸ ਤਰ੍ਹਾਂ ਦਾ ਕੋਈ ਪੈਗੰਬਰ ਪੈਗਾਮ ਲੈ ਕੇ ਆਂਦਾ ਹੈ, ਜਗਤ ਨੂੰ ਸੁਣਾਉਂਦਾ ਹੈ ਪਾਗਲਾਂ ਦੀ ਦੁਨੀਆ 'ਚ, ਪਰ ਪਾਗਲਾਂ ਦੀ ਭੀੜ ਬੜੀ ਹੈ, ਸਿਆਣਾ ਤੇ ਕੋਈ ਇੱਕ ਅੱਧ। ਤੇ ਜੇ ਹੁਣ ਇੱਕ ਅੱਧ ਸਿਆਣਾ ਆ ਗਿਆ ਤੇ ਬਹੁਤ ਵੱਡੀ ਭੀੜ ਪਾਗਲਾਂ ਦੀ ਹੋਵੇ ਤੇ ਇੱਕ ਸਿਆਣੇ ਦਾ ਜੀਵਣਾ ਔਖਾ ਹੋ ਜਾਂਦਾ ਹੈ। ਸਾਰਾ ਇਤਿਹਾਸ ਪੜ੍ਹ ਕੇ ਦੇਖੋ, ਪਾਗਲਾਂ ਦੀ ਭੀੜ ਨੇ ਈਸਾ ਨੂੰ ਸੂਲੀ ਤੇ ਚਾੜ੍ਹ ਦਿੱਤਾ। ਪਾਗਲ ਹੀ ਚੜ੍ਹਾ ਸਕਦੇ ਨੇ, ਸਿਆਣੇ ਨਹੀਂ ਚੜ੍ਹਾ ਸਕਦੇ ਬੇਕਸੂਰ ਬੰਦੇ ਨੂੰ। ਪਾਗਲਾਂ ਦੀ ਭੀੜ ਨੇ, ਮੈਂ ਅਰਜ਼ ਕਰਾਂ, ਗੁਰੂ ਨਾਨਕ ਨੂੰ ਜੇਲ੍ਹ ਦੇ ਵਿੱਚ ਪਾ ਦਿੱਤਾ, ਬਾਬਰ ਨੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਸੀ। ਪਾਗਲ ਲੋਕਾਂ ਨੇ ਧੰਨ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ। 22 ਧਾਰ ਦੇ ਰਾਜੇ ਔਰੰਗਜ਼ੇਬ ਸਾਰੀ ਜ਼ਿੰਦਗੀ ਸੰਘਰਸ਼ ਕਰਦੇ ਰਹੇ, ਚੈਨ ਨਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਬੈਠਣ ਹੀ ਨਹੀਂ ਦਿੱਤਾ। ਭੱਜ ਦੌੜ ਰਹੀ ਜ਼ਿੰਦਗੀ ਦੇ ਵਿੱਚ। ਕ੍ਰਿਸ਼ਨ ਦਾ ਤਾਲਮੇਲ ਕੌਰਵਾਂ ਨਾਲ, ਕੰਸ ਨਾਲ ਨਹੀਂ ਬੈਠਿਆ, ਤਾਲਮੇਲ ਬੈਠਿਆ ਹੀ ਨਹੀਂ। ਇਤਿਹਾਸ ਸਾਰਾ ਤੁਸੀਂ ਪੜ੍ਹ ਕੇ ਦੇਖ ਲਓ। ਮੁਹੰਮਦ ਸਾਹਿਬ ਦਾ ਤਾਲਮੇਲ ਮੱਕੇ ਦੇ ਬਦੂਆਂ ਨਾਲ ਨਹੀਂ ਬੈਠਿਆ, ਔਰ ਇੱਕ ਰਾਤ ਵੀ ਚੈਨ ਨਾਲ ਉਹਨਾਂ ਨੇ ਮੁਹੰਮਦ ਸਾਹਿਬ ਨੂੰ ਕਿਧਰੇ ਰਹਿਣ ਵੀ ਨਹੀਂ ਦਿੱਤਾ, ਭਜਾਈ ਰੱਖਿਆ, ਪਰੇਸ਼ਾਨ ਕੀਤਾ। ਬਹੁਤ ਸਾਰੇ ਹੋਵਣ ਤੇ ਇੱਕ ਸਿਆਣੇ ਦਾ ਜੀਵਣਾ ਬੜਾ ਔਖਾ ਹੋ ਜਾਂਦਾ ਹੈ, ਇਹ ਵੀ ਮੈਂ ਅਰਜ਼ ਕਰਦਾ। ਮੈਂ ਤੇ ਇਸ ਸੰਬੰਧ ਵਿੱਚ ਇੱਕ ਕਹਾਣੀ, ਇੱਕ ਛੋਟਾ ਜਿਹਾ ਸ਼ਹਿਰ ਤੇ ਉਹੀ ਰਜਵਾੜਾ, ਉਸ ਦਾ ਇੱਕ ਨਿੱਕਾ ਜਿਹਾ ਰਾਜਾ, ਛੋਟਾ ਜਿਹਾ ਰਾਜਪਾਟ। ਸਾਰੇ ਸ਼ਹਿਰ ਦੇ ਵਿੱਚ ਖੂਹ ਇੱਕੋ ਹੀ ਸੀ ਤੇ ਸਾਰਾ ਸ਼ਹਿਰ ਉੱਥੋਂ ਹੀ ਪਾਣੀ ਭਰਦਾ ਸੀ ਤੇ ਪੀਂਦਾ ਸੀ। ਪੁਰਾਣਾ ਜ਼ਮਾਨਾ। ਅੱਜ ਕਿਸੇ ਨੇ ਖੂਹ ਦੇ ਵਿੱਚ ਕੋਈ ਐਸੀ ਦਵਾਈ ਪਾ ਦਿੱਤੀ, ਜਿਉਂ ਸ਼ਹਿਰ ਵਾਸੀਆਂ ਨੇ ਪਾਣੀ ਪੀਤਾ ਤੇ ਪਾਗਲ ਹੋ ਗਏ, ਆਪਣਾ ਤਵਾਜ਼ਨ ਖੋ ਬੈਠੇ।
ਇਹਨਾਂ ਪਾਗਲਾਂ ਨੇ ਰਾਜੇ ਦਾ ਮਹਿਲ ਘੇਰ ਲਿਆ ਤੇ ਮਹਿਲ ਘੇਰ ਕੇ ਕਹਿਣ ਲੱਗੇ, ਅਸੀਂ ਰਾਜਾ ਬਦਲਣਾ ਹੈ, ਇਹ ਰਾਜਾ ਨਹੀਂ ਚਾਹੀਦਾ ਸਾਨੂੰ, ਬਦਲਣਾ ਹੈ। ਰਾਜਾ ਬੜਾ ਹੈਰਾਨ ਹੋਇਆ, ਕੱਲ ਤੱਕ ਤੇ ਸਾਰੇ ਠੀਕ ਸਨ, ਅੱਜ ਕੀ ਹੋ ਗਿਆ, ਅਚਨਚੇਤ ਕੀ ਹੋ ਗਿਆ, ਅਚਾਨਕ ਕੀ ਹੋ ਗਿਆ, ਕੱਲ ਤੱਕ ਤੇ ਬਿਲਕੁਲ ਠੀਕ ਸਨ। ਉਹਨੇ ਆਪਣਾ ਵਜ਼ੀਰ ਬੁਲਾਇਆ, ਆਖਿਆ, ਪਰਜਾ ਨੇ ਮੇਰਾ ਮਹਿਲ ਘੇਰਿਆ ਹੋਇਆ ਹੈ ਚਾਰੋਂ ਪਾਸੇ ਤੇ ਕਹਿ ਬਦਲਣਾ ਹੈ, ਰਾਜਾ ਸਾਨੂੰ ਨਹੀਂ ਚਾਹੀਦਾ। ਵਜ਼ੀਰ ਨੂੰ ਅਸਲੀਅਤ ਦਾ ਪਤਾ ਚੱਲ ਚੁੱਕਿਆ ਸੀ। ਵਜ਼ੀਰ ਨੇ ਕਿਹਾ, ਰਾਜਨ, ਇਹਨਾਂ ਦੇ ਉੱਤੇ ਤੁਸੀਂ ਰਾਜ ਕਰਨਾ ਚਾਹੁੰਦੇ ਹੋ? ਹਾਂ, ਰਾਜਪਾਟ ਮੈਂ ਛੋੜਨਾ ਥੋੜੀ ਹੈ, ਰਾਜ ਤੇ ਮੈਂ ਚਲਾਵਾਂਗਾ, ਮਹਿਲ ਤੇ ਮੈਂ ਨਹੀਂ ਛੋੜਨਾ, ਰਾਜਪਾਟ ਤੇ ਮੈਂ ਚਲਾਵਾਂਗਾ। ਰਾਜ ਕਰਨਾ ਹੈ? ਹਾਂ, ਰਾਜ ਕਰਨਾ ਹੈ। ਤਾਂ ਫਿਰ ਇੱਕ ਹੀ ਸ਼ਰਤ ਤੇ ਰਾਜ ਕਰ ਸਕੋਗੇ, ਜਿਸ ਖੂਹ ਦਾ ਪਾਣੀ ਇਹਨਾਂ ਨੇ ਪੀਤਾ ਤੁਸੀਂ ਵੀ ਪੀ ਲਓ, ਹੋਰ ਕੋਈ ਚਾਰਾ ਨਹੀਂ। ਪਾਗਲਾਂ ਤੇ ਪਾਗਲ ਹੀ ਰਾਜ ਕਰ ਸਕਦੇ ਨੇ, ਸਿਆਣੇ ਨਹੀਂ। ਸਿਆਣਿਆਂ ਦਾ ਤੇ ਦਮ ਘੋਟ ਕੇ ਰੱਖ ਦੇਣਗੇ ਸਾਰੇ ਪਾਗਲ, ਸਿਆਣੇ ਦਾ ਤੇ ਚੱਲਣਾ ਹੀ ਹਰਾਮ ਕਰ ਦੇਣਗੇ, ਸਿਆਣੇ ਦੇ ਤੇ ਸ਼ਾਇਦ ਬੰਦ ਬੰਦ ਕੱਟ ਕੇ ਰੱਖ ਦੇਣ। ਅੱਜ ਤੱਕ ਸਿਆਣੇ ਬੰਦੇ ਇਸ ਤਰ੍ਹਾਂ ਹੀ ਹੁੰਦੇ ਰਹੇ ਨੇ। ਏਥਨ ਦੇ ਵਿੱਚ, ਯੂਨਾਨ ਦੇ ਵਿੱਚ ਚੋਟੀ ਦਾ ਸਿਆਣਾ ਬੰਦਾ ਸੁਕਰਾਤ ਜ਼ਹਿਰ ਦਾ ਪਿਆਲਾ ਦੇ ਕੇ ਮਾਰ ਦਿੱਤਾ ਗਿਆ। ਕਮਾਲ ਦੀ ਗੱਲ, ਇੰਨਾ ਸਿਆਣਾ ਬੰਦਾ ਜਿਹਦੀਆਂ ਵਿਚਾਰਾਂ ਅੱਜ ਵੀ ਪ੍ਰਭਾਵਿਤ ਕਰਦੀਆਂ ਨੇ, ਪਾਗਲਾਂ ਦੀ ਭੀੜ ਨੇ ਉਹਨੂੰ ਇੱਕ ਪਾਸੇ ਕਰ ਦਿੱਤਾ। ਔਰ ਪਾਗਲਾਂ ਦਾ ਪਾਗਲਪਣ ਦਾ ਉਦੋਂ ਹੀ ਪਤਾ ਚੱਲਦਾ, ਯਕੀਨ ਜਾਣੋ, ਜਦ ਕਿਸੇ ਸਿਆਣੇ ਦੀ ਸਿਆਣਪ ਦਾ ਤਾਲਮੇਲ ਨਹੀਂ ਬੈਠਦਾ। ਇਹ ਵੀ ਅਰਜ਼ ਕਰਦੇ, ਵਰਨਾ ਪਤਾ ਵੀ ਨਹੀਂ ਚੱਲਦਾ। ਬਹੁਤ ਸਾਰੇ ਪਾਗਲਾਂ ਦੀ ਭੀੜ ਸਾਰੇ ਜਗਤ ਦੇ ਵਿੱਚ ਐਸਾ ਹੀ ਹੈ। ਇਹ ਦੋ ਤਰ੍ਹਾਂ ਦੇ ਮਨੁੱਖਾਂ ਦਾ ਆਮ ਸੰਸਾਰ ਨਾਲ ਤਾਲਮੇਲ ਨਹੀਂ ਬੈਠਦਾ। ਇੱਕ ਮਹਾਂਪੁਰਸ਼ ਜਿਸ ਦੀ ਗੱਲ ਐਨ ਸਿਰ ਦੇ ਉੱਪਰੋਂ ਲੰਘ ਜਾਂਦੀ ਹੈ। ਹੁਣ ਸਿਰ ਦੇ ਉੱਪਰੋਂ ਜਿਹੜੀ ਗੱਲ ਲੰਘਦੀ ਹੈ, ਥੋੜਾ ਤੇ ਸਿਰ ਉੱਚਾ ਕਰਨਾ ਪਏਗਾ, ਤਾਂ ਜਾ ਕੇ ਪਕੜ ਦੇ ਚ ਆਏਗੀ, ਤਾਂ ਜਾ ਕੇ ਸਮਝ ਦੇ ਚ ਆਏਗੀ।